ਸਵੇਰ ਦਾ ਸਮਾਂ ਹੈ, ਹਵਾ ਦੇ ਵਿੱਚ ਇੱਕ ਅਜੀਬ ਜਿਹੀ ਖੁਸ਼ਬੂ ਫੈਲੀ ਹੋਈ ਹੈ, ਪਵਿੱਤਰ ਧੂਣੇ ਦੀ ਖੁਸ਼ਬੂ ਜੋ ਸ਼ਰਧਾਲੂਆਂ ਦੇ ਦਿਲਾਂ ਨੂੰ ਸ਼ਾਂਤੀ ਨਾਲ ਭਰ ਦਿੰਦੀ ਹੈ। ਡੇਰਾ ਬਾਬਾ ਵਡਭਾਗ ਸਿੰਘ ਦੇ ਚਾਰੇ ਪਾਸੇ ਸ਼ਰਧਾਲੂਆਂ ਦੀ ਭੀੜ ਹੈ। ਕੋਈ ਗੁਰਦੁਆਰਾ ਮੰਜੀ ਸਾਹਿਬ ਵਿੱਚ ਮੱਥਾ ਟੇਕ ਰਿਹਾ ਹੈ, ਕੋਈ ਝੰਡਾ ਸਾਹਿਬ ਨੂੰ ਸਤਿਕਾਰ ਦੇ ਰਿਹਾ ਹੈ ਅਤੇ ਕੋਈ ਧੌਲੀ ਧਾਰ ਦੇ ਪਵਿੱਤਰ ਜਲ ਦੇ ਵਿੱਚ ਇਸ਼ਨਾਨ ਕਰਕੇ ਆਪਣੇ ਪਾਪ ਧੋ ਰਿਹਾ ਹੈ। ਇੱਥੇ ਆਉਣ ਵਾਲੇ ਹਰ ਸ਼ਰਧਾਲੂ ਦੇ ਦਿਲ ਦੇ ਵਿੱਚ ਇੱਕ ਉਮੀਦ ਹੈ, ਉਮੀਦ ਕਿ ਬਾਬਾ ਜੀ ਉਹਨਾਂ ਦੀਆਂ ਸਾਰੀਆਂ ਮੁਸੀਬਤਾਂ ਦੂਰ ਕਰ ਦੇਣਗੇ। ਕਈਆਂ ਦੀਆਂ ਅੱਖਾਂ ਵਿੱਚ ਅੱਥਰੂ ਨੇ, ਕਈਆਂ ਦੇ ਚਿਹਰੇ ਤੇ ਖੁਸ਼ੀ ਦੀ ਚਮਕ ਹੈ ਅਤੇ ਕਈਆਂ ਦੇ ਹੱਥ ਜੁੜੇ ਹੋਏ ਨੇ ਜੋ ਬਾਬਾ ਜੀ ਨੂੰ ਅਰਦਾਸ ਕਰ ਰਹੇ ਨੇ। ਐਸੇ ਹੀ ਭੀੜ ਦੇ ਵਿੱਚ ਅੱਜ ਇੱਕ ਖਾਸ ਧੀ ਹੈ, ਸਿਮਰਨ। ਸਿਮਰਨ ਆਪਣੀ SP ਦੀ ਵਰਦੀ ਵਿੱਚ ਹੈ, ਜਿਸ ਦੇ ਮੋਢੇ ਤੇ ਸਿਤਾਰੇ ਚਮਕ ਰਹੇ ਨੇ। ਉਸ ਦੀ ਵਰਦੀ ਤੇ ਲੱਗੇ ਇਹ ਬੈਜ ਨਹੀਂ, ਸਗੋਂ ਉਸ ਦੀ ਮਿਹਨਤ ਅਤੇ ਬਾਬਾ ਜੀ ਦੀ ਕਿਰਪਾ ਦੀ ਚਮਕ ਹੈ। ਉਸ ਦੇ ਨਾਲ ਉਸ ਦੀ ਮਾਂ ਬਲਜੀਤ ਕੌਰ ਹੈ, ਜਿਸ ਦੀਆਂ ਅੱਖਾਂ ਵਿੱਚ ਅੱਥਰੂ ਝਲਕ ਰਹੇ ਨੇ। ਉਸ ਦੇ ਨਾਲ ਦੋ ਗਾਰਡ ਵੀ ਨੇ ਜੋ ਉਸ ਦੀ ਸੁਰੱਖਿਆ ਲਈ ਹਨ। ਸਿਮਰਨ ਦੀਆਂ ਅੱਖਾਂ ਭਾਵੁਕ ਨੇ ਅਤੇ ਉਸ ਦੇ ਚਿਹਰੇ ਤੇ ਇੱਕ ਅਜੀਬ ਜਿਹੀ ਖੁਸ਼ੀ ਹੈ, ਖੁਸ਼ੀ ਇਸ ਗੱਲ ਦੀ ਕਿ ਉਸ ਨੇ ਆਪਣੀ ਮਿਹਨਤ ਨਾਲ ਇਹ ਵੱਡਾ ਮੁਕਾਮ ਹਾਸਲ ਕੀਤਾ। ਪਰ ਉਸ ਦੇ ਦਿਲ ਦੇ ਵਿੱਚ ਇੱਕ ਖਿਆਲ ਵੀ ਹੈ, ਉਸ ਦੇ ਪਿਤਾ ਦੀ ਯਾਦ। ਜਿਵੇਂ ਹੀ ਉਹ ਡੇਰੇ ਦੇ ਮੁੱਖ ਦਰਵਾਜ਼ੇ ਕੋਲ ਪਹੁੰਚਦੀ ਹੈ, ਬਲਜੀਤ ਕੌਰ ਦੀ ਆਵਾਜ਼ ਕੰਬਣ ਲੱਗ ਜਾਂਦੀ ਹੈ। "ਹਾਏ, ਜੇ ਤੇਰਾ ਪਿਤਾ ਜਿਉਂਦਾ ਹੁੰਦਾ ਸਿਮਰਨ, ਤਾਂ ਉਹ ਅੱਜ ਬਹੁਤ ਖੁਸ਼ ਹੁੰਦਾ। ਇੱਕ ਗਰੀਬ ਪਰਿਵਾਰ ਦੀ ਧੀ, ਜਿਸ ਨੇ ਰੋਟੀ ਖਾਣ ਲਈ ਵੀ ਦਿਨ ਰਾਤ ਮਿਹਨਤ ਕੀਤੀ, ਅੱਜ SP ਬਣ ਗਈ ਹੈ। ਇਹ ਸਭ ਬਾਬਾ ਜੀ ਦੀ ਕਿਰਪਾ ਹੈ, ਉਹਨਾਂ ਦੀ ਮਿਹਰ ਹੈ। ਵਾਹਿਗੁਰੂ ਜੀ ਨੇ ਕਿਰਪਾ ਕੀਤੀ ਹੈ। ਬਾਬਾ ਜੀ ਨੇ ਸਾਡੀ ਹਰ ਮੁਸੀਬਤ ਦੂਰ ਕੀਤੀ, ਸਾਡੇ ਦੁੱਖਾਂ ਨੂੰ ਖਤਮ ਕੀਤਾ ਅਤੇ ਅੱਜ ਮੇਰੀ ਧੀ ਨੂੰ ਇਹ ਮੁਕਾਮ ਦਿੱਤਾ ਹੈ।" ਬਲਜੀਤ ਕੌਰ ਨੇ ਰੋਂਦਿਆਂ ਕਿਹਾ। ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹੀ ਭਾਵੁਕਤਾ ਸੀ, ਇੱਕ ਮਾਂ ਦੀ ਭਾਵੁਕਤਾ, ਜਿਸ ਨੇ ਆਪਣੀ ਧੀ ਨੂੰ ਇਹ ਮੁਕਾਮ ਹਾਸਲ ਕਰਦੇ ਦੇਖਿਆ, ਪਰ ਜਿਸ ਦੇ ਦਿਲ ਦੇ ਵਿੱਚ ਆਪਣੇ ਘਰ ਵਾਲੇ ਦੀ ਯਾਦ ਦਾ ਦਰਦ ਵੀ ਸੀ। ਸਿਮਰਨ ਨੇ ਆਪਣੀ ਮਾਂ ਦੇ ਅੱਥਰੂ ਪੂੰਝੇ। "ਮਾਂ, ਅੱਜ ਅਸੀਂ ਇੱਥੇ ਬਾਬਾ ਜੀ ਦਾ ਸ਼ੁਕਰਾਨਾ ਕਰਨ ਆਏ ਹਾਂ। ਇਹ ਉਹ ਪਵਿੱਤਰ ਧਰਤੀ ਹੈ ਜਿੱਥੇ ਬਾਬਾ ਜੀ ਨੇ ਧਿਆਨ ਲਾਇਆ, ਜਿੱਥੇ ਉਹਨਾਂ ਨੇ ਸਾਰੀਆਂ ਬੁਰੀਆਂ ਸ਼ਕਤੀਆਂ ਨੂੰ ਹਰਾ ਕੇ ਮੰਨਿਆ ਅਤੇ ਜਿੱਥੇ ਉਹਨਾਂ ਦੀ ਕਿਰਪਾ ਨਾਲ ਅੱਜ ਵੀ ਚਮਤਕਾਰ ਹੁੰਦੇ ਨੇ। ਮੈਨੂੰ ਯਾਦ ਹੈ, ਜਦੋਂ ਮੈਂ ਛੋਟੀ ਹੁੰਦੀ ਸੀ ਤਾਂ ਪਿਤਾ ਜੀ ਸਾਨੂੰ ਇੱਥੇ ਲਿਆਉਂਦੇ, ਉਹ ਧੌਲੀ ਧਾਰ ਵਿੱਚ ਇਸ਼ਨਾਨ ਕਰਦੇ ਅਤੇ ਮੈਨੂੰ ਕਹਿੰਦੇ ਸਨ, ਅੱਜ ਸਿਮਰਨ, ਇਸ ਜਲ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਸਾਰੇ ਪਾਪ ਧੁਲ ਜਾਂਦੇ ਹਨ। ਬਾਬਾ ਜੀ ਦੀ ਕਿਰਪਾ ਨਾਲ ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਅੱਜ ਮੈਂ ਇੱਥੇ ਆਈ ਹਾਂ ਬਾਬਾ ਜੀ ਦਾ ਸ਼ੁਕਰਾਨਾ ਕਰਨ। ਚਲੋ ਮੱਥਾ ਟੇਕੀਏ ਅਤੇ ਬਾਬਾ ਜੀ ਦੀ ਅਰਦਾਸ ਕਰੀਏ।" ਸਿਮਰਨ ਨੇ ਭਾਵੁਕ ਹੁੰਦਿਆਂ ਕਿਹਾ। ਉਹ ਦੋਵੇਂ ਡੇਰੇ ਦੇ ਅੰਦਰ ਵੜਦੀਆਂ ਨੇ। ਡੇਰੇ ਦੀ ਪਵਿੱਤਰਤਾ ਦਾ ਇੱਕ ਅਜੀਬ ਅਹਿਸਾਸ ਹੈ। ਚਾਰੇ ਪਾਸੇ ਸ਼ਰਧਾਲੂਆਂ ਦੀਆਂ ਆਵਾਜ਼ਾਂ ਗੂੰਜ ਰਹੀਆਂ ਹਨ। ਕੋਈ ਵਾਹਿਗੁਰੂ ਦਾ ਜਾਪ ਕਰ ਰਿਹਾ ਹੈ, ਕੋਈ ਬਾਬਾ ਜੀ ਦੇ ਭਜਨ ਗਾ ਰਿਹਾ ਹੈ। ਸਿਮਰਨ ਪਹਿਲਾਂ ਗੁਰਦੁਆਰਾ ਮੰਜੀ ਸਾਹਿਬ ਜਾਂਦੀ ਹੈ, ਜਿੱਥੇ ਬਾਬਾ ਜੀ ਧਿਆਨ ਲਗਾਇਆ ਕਰਦੇ ਸਨ। ਉਹ ਧਰਤੀ ਤੇ ਬੈਠਦੀ ਹੈ ਅਤੇ ਆਪਣੇ ਸਿਰ ਨੂੰ ਧਰਤੀ ਤੇ ਮੱਥਾ ਟੇਕਦੀ ਹੈ। ਉਸ ਦੀਆਂ ਅੱਖਾਂ ਬੰਦ ਨੇ ਅਤੇ ਉਸ ਦੇ ਹੱਥ ਜੁੜੇ ਹੋਏ ਨੇ। ਹੇ ਬਾਬਾ ਵਡਭਾਗ ਸਿੰਘ ਜੀ, ਤੁਸੀਂ ਸਾਡੇ ਪਰਿਵਾਰ ਤੇ ਹਮੇਸ਼ਾ ਮਿਹਰ ਕੀਤੀ। ਅੱਜ ਮੈਂ ਇਹ ਮੁਕਾਮ ਹਾਸਲ ਕੀਤਾ ਹੈ, ਪਰ ਮੇਰੇ ਦਿਲ ਦੇ ਵਿੱਚ ਇੱਕ ਖਿਆਲ ਹੈ, ਮੇਰੇ ਪਿਤਾ ਜੀ ਦੀ ਯਾਦ। ਜੇ ਉਹ ਅੱਜ ਜਿਉਂਦੇ ਹੁੰਦੇ ਨਾ, ਤਾਂ ਇਹ ਖੁਸ਼ੀ ਪੂਰੀ ਹੋ ਜਾਣੀ ਸੀ। ਬਾਬਾ ਜੀ, ਮੇਰੀ ਮਾਂ ਨੂੰ ਸ਼ਕਤੀ ਦਿਓ ਅਤੇ ਸਾਡੇ ਪਰਿਵਾਰ ਨੂੰ ਆਪਣੀ ਸ਼ਰਨ ਵਿੱਚ ਰੱਖੋ। ਉਹਨਾਂ ਨੇ ਅਰਦਾਸ ਕੀਤੀ। ਉਸ ਦੀ ਅਰਦਾਸ ਵਿੱਚ ਇੱਕ ਅਜੀਬ ਜਿਹੀ ਤਾਕਤ ਸੀ, ਇੱਕ ਧੀ ਦੀ ਤਾਕਤ, ਜਿਸ ਨੇ ਆਪਣੇ ਪਿਤਾ ਦੀ ਯਾਦ ਵਿੱਚ ਇਹ ਵੱਡਾ ਮੁਕਾਮ ਹਾਸਲ ਕੀਤਾ। ਉਸ ਦੀ ਮਾਂ ਨੇ ਇੱਕ ਚਾਦਰ ਚੜ੍ਹਾਈ ਜੋ ਉਸਨੇ ਆਪਣੇ ਹੱਥਾਂ ਨਾਲ ਬੁਣੀ ਸੀ। ਇਹ ਚਾਦਰ ਲਾਲ ਰੰਗ ਦੀ ਸੀ, ਜਿਸ ਤੇ ਸੁਨਹਿਰੀ ਧਾਗੇ ਨਾਲ ਬਾਬਾ ਜੀ ਦਾ ਨਾਮ ਲਿਖਿਆ ਹੋਇਆ ਸੀ। ਉਸਨੇ ਇਹ ਰੁਮਾਲਾ ਯਾਨੀ ਚਾਦਰ ਬਾਬਾ ਜੀ ਦੀ ਮੂਰਤ ਤੇ ਚੜ੍ਹਾਈ ਅਤੇ ਪ੍ਰਸ਼ਾਦ ਲਿਆ। ਪ੍ਰਸ਼ਾਦ ਦੀ ਮਿਠਾਸ ਜਿਵੇਂ ਉਸਦੇ ਦਿਲ ਵਿੱਚ ਉਤਰ ਗਈ। ਇਹ ਪ੍ਰਸ਼ਾਦ ਸਾਡੇ ਬਾਬਾ ਜੀ ਦੀ ਕਿਰਪਾ ਦਾ ਪ੍ਰਤੀਕ ਹੈ। ਇਸ ਨੂੰ ਖਾਣ ਨਾਲ ਸਾਡੇ ਸਾਰੇ ਦੁੱਖ ਦੂਰ ਹੋ ਜਾਂਦੇ ਹਨ, ਬਲਜੀਤ ਕੌਰ ਨੇ ਸਿਮਰਨ ਨੂੰ ਪ੍ਰਸ਼ਾਦ ਦਿੰਦਾ ਕਿਹਾ। ਫਿਰ ਉਹ ਧੌਲੀ ਧਾਰ ਵਿੱਚ ਜਾਂਦੀਆਂ ਨੇ, ਉਹ ਪਵਿੱਤਰ ਝਰਨਾ ਜਿਸ ਨੂੰ ਚਰਨ ਗੰਗਾ ਵੀ ਕਿਹਾ ਜਾਂਦਾ ਹੈ। ਇਹ ਉਹੀ ਧਾਰ ਹੈ ਜਿੱਥੇ ਬਾਬਾ ਵਡਭਾਗ ਸਿੰਘ ਜੀ ਨੇ ਬੁਰੀਆਂ ਸ਼ਕਤੀਆਂ ਨੂੰ ਕੈਦ ਕੀਤਾ। ਝਰਨੇ ਦਾ ਜਲ ਇੰਨਾ ਠੰਡਾ ਅਤੇ ਸਾਫ਼ ਹੈ ਕਿ ਇਸ ਵਿੱਚ ਇਸ਼ਨਾਨ ਕਰਦਿਆਂ ਹੀ ਸਾਰੇ ਪਾਪ ਧੁਲ ਜਾਂਦੇ ਹਨ। ਸਿਮਰਨ ਅਤੇ ਉਸ ਦੀ ਮਾਂ ਇਸ਼ਨਾਨ ਕਰਨ ਲਈ ਤਿਆਰ ਹੁੰਦੀਆਂ ਨੇ। ਸਿਮਰਨ ਨੇ ਆਪਣੀ ਵਰਦੀ ਉਤਾਰੀ ਅਤੇ ਇੱਕ ਸਾਦੀ ਜਿਹੀ ਸਲਵਾਰ ਤੇ ਕਮੀਜ਼ ਪਾ ਲਈ। ਉਸਨੇ ਆਪਣੇ ਸਿਰ ਤੇ ਇੱਕ ਚੁੰਨੀ ਲਈ ਅਤੇ ਧੌਲੀ ਧਾਰ ਦੇ ਜਲ ਵਿੱਚ ਉਤਰ ਗਈ। ਪਾਣੀ ਦੀ ਠੰਡਕ ਨੇ ਉਸ ਦੇ ਸਰੀਰ ਨੂੰ ਇੱਕ ਅਜੀਬ ਜਿਹੀ ਸ਼ਾਂਤੀ ਦਿੱਤੀ। ਉਸਨੇ ਆਪਣੇ ਹੱਥਾਂ ਵਿੱਚ ਜਲ ਲਿਆ ਅਤੇ ਆਪਣੇ ਸਿਰ ਤੇ ਛਿੜਕਿਆ। ਹੇ ਬਾਬਾ ਜੀ, ਇਸ ਜਲ ਦੀ ਤਰ੍ਹਾਂ ਮੇਰੇ ਦਿਲ ਦੇ ਸਾਰੇ ਦੁੱਖ ਧੋ ਦਿਓ, ਉਸਨੇ ਅਰਦਾਸ ਕੀਤੀ। ਪਰ ਜਿਵੇਂ ਹੀ ਸਿਮਰਨ ਦੀ ਨਜ਼ਰ ਝਰਨੇ ਦੇ ਇੱਕ ਕੋਨੇ ਵੱਲ ਜਾਂਦੀ ਹੈ, ਉਸ ਦੀਆਂ ਅੱਖਾਂ ਇੱਕ ਬਜ਼ੁਰਗ ਆਦਮੀ ਤੇ ਅਟਕ ਜਾਂਦੀਆਂ ਹਨ। ਉਹ ਆਦਮੀ ਝਰਨੇ ਦੇ ਜਲ ਵਿੱਚ ਇਸ਼ਨਾਨ ਕਰ ਰਿਹਾ ਹੈ। ਉਸ ਦੀ ਲੰਬੀ ਸਫੇਦ ਦਾੜ੍ਹੀ ਪਾਣੀ ਨਾਲ ਭਿੱਜੀ ਹੈ ਅਤੇ ਉਸ ਦੀ ਛਾਤੀ ਤੇ ਇੱਕ ਡੂੰਘਾ ਜ਼ਖਮ ਦਾ ਨਿਸ਼ਾਨ ਹੈ। ਸਿਮਰਨ ਦਾ ਦਿਲ ਧੜਕਣ ਲੱਗ ਜਾਂਦਾ ਹੈ। ਇਹ ਨਿਸ਼ਾਨ, ਇਹ ਤਾਂ ਮੇਰੇ ਪਿਤਾ ਜੀ ਦੀ ਛਾਤੀ ਤੇ ਸੀ, ਉਸਨੇ ਸੋਚਿਆ। ਉਸ ਦੇ ਪੈਰ ਕੰਬਣ ਲੱਗਦੇ ਨੇ। ਉਹ ਹੌਲੀ-ਹੌਲੀ ਉਸ ਆਦਮੀ ਦੇ ਨੇੜੇ ਜਾਂਦੀ ਹੈ। ਜਿਵੇਂ ਹੀ ਉਹ ਨੇੜੇ ਪਹੁੰਚਦੀ ਹੈ, ਉਸ ਦੀਆਂ ਅੱਖਾਂ ਚੌੜੀਆਂ ਹੋ ਜਾਂਦੀਆਂ ਨੇ। ਪਿਤਾ ਜੀ, ਉਸ ਦੀ ਆਵਾਜ਼ ਕੰਬ ਰਹੀ ਹੈ। ਉਹ ਆਦਮੀ ਪਿੱਛੇ ਮੁੜਦਾ ਹੈ। ਸਿਮਰਨ ਦੇ ਸਾਹ ਰੁਕ ਜਾਂਦੇ ਹਨ। ਇਹ ਤਾਂ ਉਸੇ ਦਾ ਹੀ ਪਿਤਾ ਹਰਨੇਕ ਸਿੰਘ ਹੈ, ਉਹ ਪਿਤਾ ਜਿਸ ਨੂੰ ਸਾਰਿਆਂ ਨੇ 20 ਸਾਲ ਪਹਿਲਾਂ ਮਰਿਆ ਸਮਝ ਲਿਆ ਸੀ। ਇਹ ਕਿਵੇਂ ਸੰਭਵ ਹੈ? ਇੱਕ ਆਦਮੀ ਜੋ 20 ਸਾਲ ਪਹਿਲਾਂ ਮਰ ਗਿਆ ਸੀ, ਅੱਜ ਇੱਥੇ ਧੌਲੀ ਧਾਰ ਵਿੱਚ ਇਸ਼ਨਾਨ ਕਰ ਰਿਹਾ ਹੈ। ਕੀ ਇਹ ਬਾਬਾ ਵਡਭਾਗ ਸਿੰਘ ਜੀ ਦਾ ਕੋਈ ਵੱਡਾ ਚਮਤਕਾਰ ਹੈ, ਜਿਸ ਨੇ ਇੱਕ ਧੀ ਨੂੰ ਉਸ ਦੇ ਪਿਤਾ ਨਾਲ ਮਿਲਾ ਦਿੱਤਾ, ਜਾਂ ਇਸ ਦੇ ਪਿੱਛੇ ਕੋਈ ਹੋਰ ਵੱਡਾ ਰਹੱਸ ਹੈ? ਇਸ ਦਾ ਪਤਾ ਲਗਾਉਣ ਲਈ ਇਸ video ਨੂੰ ਅੰਤ ਤੱਕ ਜ਼ਰੂਰ ਦੇਖੋ। ਬੇਨਤੀ ਹੈ, ਸਾਡੇ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਸਾਧ ਸੰਗਤ ਜੀ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਸਿਮਰਨ ਦਾ ਜਨਮ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਬਸਤੀ ਰਾਮਪੁਰ ਵਿੱਚ ਹੋਇਆ। ਇਹ ਪਿੰਡ ਸਰੋਂ ਦੇ ਖੇਤਾਂ ਨਾਲ ਘਿਰਿਆ ਸੀ, ਜਿੱਥੇ ਸਵੇਰੇ ਸੂਰਜ ਦੀਆਂ ਕਿਰਨਾਂ ਖੇਤਾਂ ਤੇ ਪੈਂਦੀਆਂ ਤਾਂ ਸਭ ਕੁਝ ਸੋਨੇ ਵਰਗਾ ਚਮਕਦਾ। ਪਿੰਡ ਦੇ ਇੱਕ ਪਾਸੇ ਇੱਕ ਛੋਟਾ ਜਿਹਾ ਤਲਾਅ ਸੀ, ਜਿੱਥੇ ਬੱਚੇ ਗਰਮੀਆਂ ਵਿੱਚ ਤੈਰਦੇ, ਅਤੇ ਦੂਜੇ ਪਾਸੇ ਇੱਕ ਪੁਰਾਣਾ ਗੁਰਦੁਆਰਾ, ਜਿੱਥੇ ਪਿੰਡ ਵਾਸੀ ਅਰਦਾਸ ਕਰਨ ਜਾਂਦੇ। ਸਿਮਰਨ ਦਾ ਪਰਿਵਾਰ ਬਹੁਤ ਗਰੀਬ ਸੀ। ਉਸ ਦੇ ਪਿਤਾ ਹਰਨੇਕ ਸਿੰਘ ਇੱਕ ਛੋਟੇ ਜਿਹੇ ਕਿਸਾਨ ਸਨ, ਜਿਸ ਦੇ ਕੋਲ ਸਿਰਫ 2 ਏਕੜ ਜ਼ਮੀਨ ਸੀ। ਇਹ ਜ਼ਮੀਨ ਵੀ ਬੰਜਰ ਸੀ ਅਤੇ ਫਸਲ ਬਹੁਤ ਘੱਟ ਹੁੰਦੀ। ਹਰਨੇਕ ਸਿੰਘ ਨੂੰ ਆਪਣੀ ਫਸਲ ਵੇਚਣ ਲਈ ਪਿੰਡ ਤੋਂ 10 ਕਿਲੋਮੀਟਰ ਦੂਰ ਮੰਡੀ ਜਾਣਾ ਪੈਂਦਾ। ਉਸ ਦੀ ਮਾਂ ਬਲਜੀਤ ਕੌਰ ਪਿੰਡ ਦੇ ਘਰਾਂ ਦੇ ਵਿੱਚ ਝਾੜੂ ਪੋਚਾ ਕਰਕੇ ਘਰ ਦਾ ਖਰਚਾ ਚਲਾਉਂਦੀ। ਉਸ ਦੇ ਹੱਥ ਖੁਰਦਰੇ ਹੋ ਗਏ ਅਤੇ ਉਸ ਦੀ ਕਮਰ ਦੇ ਵਿੱਚ ਹਰ ਸਮੇਂ ਦਰਦ ਰਹਿੰਦਾ। ਪਰ ਇਸ ਸਾਰੀ ਗਰੀਬੀ ਦੇ ਬਾਵਜੂਦ ਇਸ ਪਰਿਵਾਰ ਦੇ ਦਿਲ ਵਿੱਚ ਇੱਕ ਅਟੁੱਟ ਵਿਸ਼ਵਾਸ ਸੀ, ਬਾਬਾ ਵਡਭਾਗ ਸਿੰਘ ਜੀ ਦਾ ਵਿਸ਼ਵਾਸ। ਹਰਨੇਕ ਸਿੰਘ ਅਤੇ ਬਲਜੀਤ ਕੌਰ ਹਰ ਸਾਲ ਡੇਰਾ ਬਾਬਾ ਵਡਭਾਗ ਸਿੰਘ ਜਾਂਦੇ। ਉਹ ਆਪਣੀ ਛੋਟੀ ਜਿਹੀ ਸਿਮਰਨ ਨੂੰ ਨਾਲ ਲੈ ਜਾਂਦੇ। ਰਸਤੇ ਦੇ ਵਿੱਚ ਹਰਨੇਕ ਸਿੰਘ ਸਿਮਰਨ ਨੂੰ ਬਾਬਾ ਜੀ ਦੀਆਂ ਗਥਾਵਾਂ ਸੁਣਾਉਂਦਾ। ਸਿਮਰਨ, ਬਾਬਾ ਵਡਭਾਗ ਸਿੰਘ ਜੀ ਨੇ ਇਸ ਧੌਲੀ ਧਾਰ ਵਿੱਚ ਧਿਆਨ ਲਗਾਇਆ ਸੀ। ਉਹਨਾਂ ਨੇ ਇੱਥੇ ਬੁਰੀਆਂ ਸ਼ਕਤੀਆਂ ਨੂੰ ਹਰਾਇਆ ਅਤੇ ਇਸ ਝਰਨੇ ਦਾ ਪਾਣੀ ਪਵਿੱਤਰ ਕਰ ਦਿੱਤਾ। ਜੇ ਕੋਈ ਵੀ ਇਸ ਪਾਣੀ ਵਿੱਚ ਇਸ਼ਨਾਨ ਕਰਦਾ ਹੈ, ਉਸ ਦੇ ਸਭ ਦੁੱਖ ਦੂਰ ਹੋ ਜਾਂਦੇ ਹਨ। ਹਰਨੇਕ ਸਿੰਘ ਨੇ ਸਿਮਰਨ ਨੂੰ ਕਿਹਾ। ਫਿਰ ਉਹ ਧੌਲੀ ਧਾਰ ਵਿੱਚ ਇਸ਼ਨਾਨ ਕਰਦੇ, ਮੱਥਾ ਟੇਕਦੇ ਅਤੇ ਬਾਬਾ ਜੀ ਦੀ ਅਰਦਾਸ ਕਰਦੇ, ਹੇ ਬਾਬਾ ਜੀ, ਸਾਡੇ ਪਰਿਵਾਰ ਨੂੰ ਆਪਣੀ ਸ਼ਰਨ ਵਿੱਚ ਰੱਖੋ। ਸਾਡੀ ਧੀ ਸਿਮਰਨ ਨੂੰ ਸ਼ਕਤੀ ਦਿਓ ਤਾਂ ਜੋ ਉਹ ਆਪਣੇ ਸੁਪਨਿਆਂ ਨੂੰ ਸਾਕਾਰ ਕਰ ਸਕੇ। ਬਲਜੀਤ ਕੌਰ ਹਰ ਵਾਰ ਅਰਦਾਸ ਕਰਦੀ। ਸਿਮਰਨ ਦੀਆਂ ਅੱਖਾਂ ਵਿੱਚ ਵੀ ਛੋਟੀ ਉਮਰ ਤੋਂ ਹੀ ਸੁਪਨੇ ਸਨ। ਉਹ ਪੜ੍ਹਾਈ ਵਿੱਚ ਬਹੁਤ ਚੰਗੀ ਸੀ ਅਤੇ ਉਸ ਦੀ ਮਾਂ ਨੂੰ ਵਿਸ਼ਵਾਸ ਸੀ ਕਿ ਬਾਬਾ ਜੀ ਦੀ ਕਿਰਪਾ ਅਤੇ ਧੀ ਦੀ ਮਿਹਨਤ ਦੇ ਨਾਲ ਇੱਕ ਦਿਨ ਜ਼ਰੂਰ ਉਹਨਾਂ ਦਾ ਨਾਮ ਧੀ ਰੋਸ਼ਨ ਕਰੇਗੀ। ਪਰ ਜ਼ਿੰਦਗੀ ਨੇ ਇਸ ਪਰਿਵਾਰ ਨੂੰ ਕਈ ਇਮਤਿਹਾਨ ਦਿੱਤੇ। ਘਰ ਦੇ ਹਾਲਾਤ ਇੰਨੇ ਖਰਾਬ ਸਨ ਕਿ ਕਈ ਵਾਰ ਖਾਣ ਨੂੰ ਵੀ ਦੋ ਵਕਤ ਦੀ ਰੋਟੀ ਨਹੀਂ ਮਿਲਦੀ। ਸਿਮਰਨ ਨੂੰ ਸਕੂਲ ਜਾਣ ਲਈ ਜੁੱਤੇ ਨਹੀਂ ਸਨ, ਉਸ ਦੀ ਵਰਦੀ ਫਟ ਚੁੱਕੀ ਸੀ ਅਤੇ ਉਸ ਨੂੰ ਪੁਰਾਣੀਆਂ ਕਿਤਾਬਾਂ ਨਾਲ ਹੀ ਪੜ੍ਹਨਾ ਪੈਂਦਾ। ਪਿੰਡ ਦੇ ਬੱਚੇ ਉਸ ਦਾ ਮਜ਼ਾਕ ਉਡਾਉਂਦੇ, ਦੇਖੋ, ਇਹ ਗਰੀਬ ਕੁੜੀ ਸਕੂਲ ਆ ਗਈ, ਇਸ ਦੀ ਵਰਦੀ ਪਾਟੀ ਹੋਈ ਹੈ। ਉਹ ਹੱਸਦੇ। ਸਿਮਰਨ ਦੇ ਦਿਲ ਵਿੱਚ ਇਹ ਗੱਲਾਂ ਬਹੁਤ ਚੁਭਦੀਆਂ, ਪਰ ਉਸਨੇ ਹਾਰ ਨਹੀਂ ਮੰਨੀ। ਉਸ ਦੀ ਮਾਂ ਨੇ ਉਸ ਨੂੰ ਹਮੇਸ਼ਾ ਸਮਝਾਇਆ, ਸਿਮਰਨ, ਲੋਕ ਜੋ ਵੀ ਕਹਿਣ, ਤੂੰ ਆਪਣੀ ਪੜ੍ਹਾਈ ਤੇ ਧਿਆਨ ਦੇ। ਬਾਬਾ ਜੀ ਦੀ ਕਿਰਪਾ ਨਾਲ, ਵਾਹਿਗੁਰੂ ਦੀ ਮਿਹਰ ਨਾਲ ਇੱਕ ਦਿਨ ਸਭ ਠੀਕ ਹੋ ਜਾਵੇਗਾ। ਹਰਨੇਕ ਸਿੰਘ ਨੂੰ ਇਹ ਗੱਲ ਬਹੁਤ ਤਕਲੀਫ ਦਿੰਦੀ, ਮੇਰੀ ਬੇਟੀ ਦੇ ਸੁਪਨੇ ਮੈਂ ਕਿਵੇਂ ਟੁੱਟਣ ਦਿਆਂਗਾ? ਬਾਬਾ ਜੀ, ਮੇਰੀ ਮਦਦ ਕਰੋ। ਉਹ ਅਕਸਰ ਰੋਂਦਿਆਂ ਅਰਦਾਸ ਕਰਦਾ। ਇੱਕ ਦਿਨ ਪਿੰਡ ਵਿੱਚ ਇੱਕ ਏਜੰਟ ਆਇਆ। ਉਸਨੇ ਹਰਨੇਕ ਸਿੰਘ ਨੂੰ ਅਰਬ ਦੇਸ਼ ਵਿੱਚ ਕੰਮ ਕਰਨ ਲਈ ਗੱਲ ਕੀਤੀ। ਸਰਦਾਰ ਜੀ, ਤੁਸੀਂ ਅਰਬ ਦੇਸ਼ ਜਾਓ, ਬਹੁਤ ਪੈਸੇ ਕਮਾਓਗੇ, ਤੁਹਾਡੀ ਬੇਟੀ ਦੀ ਪੜ੍ਹਾਈ ਦਾ ਖਰਚਾ ਵੀ ਨਿਕਲ ਜਾਵੇਗਾ। ਏਜੰਟ ਨੇ ਕਿਹਾ।
ਏਜੰਟ ਦੀਆਂ ਗੱਲਾਂ ਸੁਣ ਕੇ ਹਰਨੇਕ ਸਿੰਘ ਦੇ ਦਿਲ ਵਿੱਚ ਇੱਕ ਨਵੀਂ ਉਮੀਦ ਜਾਗੀ। ਉਸਨੇ ਸੋਚਿਆ ਵੀ ਜੇ ਮੈਂ ਅਰਬ ਦੇਸ਼ ਜਾ ਕੇ ਪੈਸੇ ਕਮਾ ਲਏ ਤਾਂ ਮੇਰੀ ਬੇਟੀ ਦੀ ਪੜ੍ਹਾਈ ਦਾ ਖਰਚਾ ਨਿਕਲ ਜਾਵੇਗਾ, ਉਹ ਵੱਡੀ ਅਫਸਰ ਬਣੇਗੀ ਅਤੇ ਸਾਡੀ ਗਰੀਬੀ ਦੂਰ ਹੋ ਜਾਵੇਗੀ। ਹਰਨੇਕ ਸਿੰਘ ਨੇ ਆਪਣੀ ਜ਼ਮੀਨ ਵੇਚ ਕੇ ਏਜੰਟ ਨੂੰ ਪੈਸੇ ਦਿੱਤੇ। ਇਹ ਜ਼ਮੀਨ ਉਸ ਦੀ ਪਿਤਰੀ ਜਾਇਦਾਦ ਸੀ, ਜੋ ਉਸ ਦੇ ਪਿਤਾ ਨੇ ਉਸ ਨੂੰ ਦਿੱਤੀ ਸੀ। ਜ਼ਮੀਨ ਵੇਚਣ ਦਾ ਫੈਸਲਾ ਉਸ ਲਈ ਬਹੁਤ ਮੁਸ਼ਕਲ ਸੀ, ਪਰ ਉਸਨੇ ਆਪਣੀ ਬੇਟੀ ਦੇ ਸੁਪਨਿਆਂ ਲਈ ਇਹ ਕੁਰਬਾਨੀ ਕਰ ਦਿੱਤੀ। ਸਾਲ 2005 ਦੇ ਵਿੱਚ ਉਹ ਡੇਰਾ ਬਾਬਾ ਵਡਭਾਗ ਸਿੰਘ ਗਿਆ, ਧੌਲੀ ਧਾਰ ਵਿੱਚ ਇਸ਼ਨਾਨ ਕੀਤਾ ਅਤੇ ਅਰਦਾਸ ਕੀਤੀ, "ਹੇ ਬਾਬਾ ਜੀ, ਮੈਂ ਆਪਣੀ ਬੇਟੀ ਦੇ ਸੁਪਨਿਆਂ ਲਈ ਅਰਬ ਦੇਸ਼ ਜਾ ਰਿਹਾ ਹਾਂ, ਮੇਰੀ ਰੱਖਿਆ ਕਰੋ ਅਤੇ ਮੇਰੇ ਪਰਿਵਾਰ ਨੂੰ ਆਪਣੀ ਸ਼ਰਨ ਵਿੱਚ ਰੱਖੋ।" ਉਸਨੇ ਅਰਦਾਸ ਕੀਤੀ ਅਤੇ ਉਸਨੇ ਆਪਣੀ ਜੇਬ ਵਿੱਚ ਬਾਬਾ ਜੀ ਦੀ ਇੱਕ ਛੋਟੀ ਜਿਹੀ ਤਸਵੀਰ ਰੱਖੀ, ਜੋ ਉਸਨੇ ਡੇਰੇ ਤੋਂ ਲਈ ਸੀ। "ਇਹ ਤਸਵੀਰ ਮੇਰੀ ਰੱਖਿਆ ਕਰੇਗੀ," ਉਸਨੇ ਸੋਚਿਆ। ਫਿਰ ਉਹ ਅਰਬ ਦੇਸ਼ ਲਈ ਰਵਾਨਾ ਹੋ ਗਿਆ। ਸਿਮਰਨ, ਜੋ ਉਸ ਵੇਲੇ ਸਿਰਫ 10 ਸਾਲ ਦੀ ਸੀ, ਆਪਣੇ ਪਿਤਾ ਨੂੰ ਗਲੇ ਲਗਾ ਕੇ ਰੋਣ ਲੱਗੀ। "ਪਿਤਾ ਜੀ, ਤੁਸੀਂ ਜਲਦੀ ਵਾਪਸ ਆ ਜਾਵੋ, ਮੈਂ ਤੁਹਾਨੂੰ ਬਹੁਤ ਯਾਦ ਕਰਾਂਗੀ," ਉਸਨੇ ਕਿਹਾ। ਹਰਨੇਕ ਸਿੰਘ ਨੇ ਉਸ ਦੇ ਸਿਰ ਤੇ ਹੱਥ ਫੇਰਿਆ। "ਮੇਰੀ ਸ਼ੇਰਨੀ ਬੇਟੀ, ਮੈਂ ਜਲਦ ਵਾਪਸ ਆ ਜਾਵਾਂਗਾ, ਤੂੰ ਪੜ੍ਹਾਈ ਤੇ ਧਿਆਨ ਦੇ।" ਇਹ ਕਹਿ ਕੇ ਉਹ ਚਲਾ ਗਿਆ। ਸਿਮਰਨ ਅਤੇ ਬਲਜੀਤ ਕੌਰ ਨੇ ਉਸ ਨੂੰ ਪਿੰਡ ਦੇ ਬੱਸ ਅੱਡੇ ਤੱਕ ਛੱਡਿਆ। ਜਿਵੇਂ ਹੀ ਬੱਸ ਚੱਲੀ, ਸਿਮਰਨ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਸ ਨੂੰ ਨਹੀਂ ਪਤਾ ਸੀ ਕਿ ਇਹ ਵਿਛੋੜਾ ਪਤਾ ਨਹੀਂ ਕਿੰਨੇ ਸਾਲ ਤੱਕ ਚੱਲਣ ਵਾਲਾ ਸੀ। ਹਰਨੇਕ ਸਿੰਘ ਜਿਵੇਂ ਹੀ ਅਰਬ ਦੇਸ਼ ਪਹੁੰਚਿਆ ਤਾਂ ਉਸ ਦੀਆਂ ਸਾਰੀਆਂ ਉਮੀਦਾਂ ਟੁੱਟ ਗਈਆਂ। ਏਜੰਟ ਨੇ ਉਸ ਨੂੰ ਧੋਖਾ ਦੇ ਦਿੱਤਾ। ਉਸ ਦਾ ਪਾਸਪੋਰਟ ਖੋਹ ਲਿਆ ਗਿਆ ਅਤੇ ਉਸ ਨੂੰ ਇੱਕ ਲੇਬਰ ਕੈਂਪ ਵਿੱਚ ਭੇਜ ਦਿੱਤਾ ਗਿਆ। ਇਹ ਕੈਂਪ ਇੱਕ ਨਰਕ ਵਰਗਾ ਸੀ। ਚਾਰੇ ਪਾਸੇ ਰੇਤ ਦਾ ਇੱਕ ਵੱਡਾ ਸਮੁੰਦਰ ਅਤੇ ਧੁੱਪ ਇੰਨੀ ਸਖਤ ਕਿ ਸਾਰਾ ਸਰੀਰ ਝੁਲਸ ਜਾਂਦਾ। ਕੈਂਪ ਦੇ ਚਾਰੇ ਪਾਸੇ ਉੱਚੀਆਂ ਜਾਲੀਆਂ ਲੱਗੀਆਂ ਸਨ, ਜਿਨ੍ਹਾਂ ਤੇ ਕੰਡਿਆਲੀਆਂ ਤਾਰਾਂ ਸਨ। ਇਹ ਜਾਲੀਆਂ ਇਸ ਗੱਲ ਦੀ ਗਵਾਹੀ ਦਿੰਦੀਆਂ ਕਿ ਇੱਥੋਂ ਕੋਈ ਭੱਜ ਨਹੀਂ ਸਕਦਾ। ਹਰਨੇਕ ਨੂੰ ਇੱਕ ਉਸਾਰੀ ਵਾਲੀ ਸਾਈਟ ਤੇ ਭੇਜਿਆ ਗਿਆ, ਜਿੱਥੇ ਇੱਕ ਵੱਡੀ ਇਮਾਰਤ ਬਣ ਰਹੀ ਸੀ। ਉਸਨੇ 14-14 ਘੰਟੇ ਕੰਮ ਕਰਨਾ। ਉਸ ਨੂੰ ਭਾਰੀ ਪੱਥਰ ਚੁੱਕਣੇ ਪੈਂਦੇ, ਸੀਮੈਂਟ ਦੀਆਂ ਬੋਰੀਆਂ ਢੋਣੀਆਂ ਪੈਂਦੀਆਂ ਅਤੇ ਗਰਮ ਧੁੱਪ ਵਿੱਚ ਇਮਾਰਤ ਦੀਆਂ ਨੀਹਾਂ ਖੋਦਣੀਆਂ ਪੈਂਦੀਆਂ। ਧੁੱਪ ਇੰਨੀ ਸਖਤ ਕਿ ਉਸ ਦੀ ਚਮੜੀ ਤੇ ਛਾਲੇ ਪੈ ਗਏ, ਉਸ ਦੀਆਂ ਅੱਖਾਂ ਲਾਲ ਹੋ ਗਈਆਂ ਅਤੇ ਉਸ ਦੀ ਛਾਤੀ ਵਿੱਚ ਸਾਹ ਲੈਣ ਦੀ ਤਕਲੀਫ ਹੋਣ ਲੱਗੀ। ਖਾਣ ਨੂੰ ਸਿਰਫ ਇੱਕ ਵੇਲੇ ਦੀ ਸੁੱਕੀ ਰੋਟੀ ਮਿਲਦੀ, ਜੋ ਕਈ ਵਾਰ ਬਾਸੀ ਹੁੰਦੀ। ਪਾਣੀ ਗੰਦਾ ਸੀ, ਜਿਸ ਨੂੰ ਪੀਣ ਨਾਲ ਪੇਟ ਦੀਆਂ ਬਿਮਾਰੀਆਂ ਹੋ ਜਾਂਦੀਆਂ। ਕੈਂਪ ਦੇ ਮਾਲਕ ਦੀ ਆਵਾਜ਼ ਹਰ ਸਮੇਂ ਗੂੰਜਦੀ, "ਕੰਮ ਕਰੋ, ਨਹੀਂ ਤਾਂ ਮਾਰ ਦਿਆਂਗੇ।" ਮਾਲਕ ਦੇ ਹੱਥ ਵਿੱਚ ਇੱਕ ਚਾਬੁਕ ਸੀ, ਜਿਸ ਨਾਲ ਉਹ ਮਜ਼ਦੂਰਾਂ ਨੂੰ ਮਾਰਦਾ। ਹਰਨੇਕ ਦੇ ਨਾਲ ਆਏ ਕਈ ਸਾਥੀਆਂ ਨੂੰ ਮਾਲਕ ਨੇ ਮਾਰ-ਮਾਰ ਕੇ ਅਧਮੋਈ ਕਰ ਦਿੱਤਾ। ਇੱਕ ਸਾਥੀ, ਜਿਸ ਦਾ ਨਾਮ ਗੁਰਮੀਤ ਸੀ, ਉਸਨੇ ਇੱਕ ਦਿਨ ਪਾਣੀ ਮੰਗਿਆ। ਮਾਲਕ ਨੇ ਉਸ ਨੂੰ ਇੰਨਾ ਮਾਰਿਆ, ਉਹ ਬੇਹੋਸ਼ ਹੋ ਗਿਆ। ਅਗਲੇ ਦਿਨ ਗੁਰਮੀਤ ਦੀ ਲਾਸ਼ ਨੂੰ ਰੇਤ ਵਿੱਚ ਹੀ ਦੱਬ ਦਿੱਤਾ। ਹਰਨੇਕ ਨੇ ਇਹ ਸਭ ਆਪਣੀਆਂ ਅੱਖਾਂ ਨਾਲ ਦੇਖਿਆ, ਉਸ ਦਾ ਦਿਲ ਡਰ ਨਾਲ ਕੰਬ ਰਿਹਾ ਸੀ। ਮੈਂ ਵੀ ਇੱਕ ਦਿਨ ਇੰਜ ਹੀ ਮਰ ਜਾਵਾਂਗਾ। ਮੇਰੀ ਬੇਟੀ ਅਤੇ ਪਤਨੀ ਦਾ ਕੀ ਹੋਵੇਗਾ? ਉਸਨੇ ਸੋਚਿਆ। ਹਰਨੇਕ ਦੀ ਸਿਹਤ ਦਿਨੋਂ ਦਿਨ ਖਰਾਬ ਹੋਣ ਲੱਗੀ। ਉਸ ਦੀ ਇੱਕ ਲੱਤ ਵਿੱਚ ਦਰਦ ਰਹਿੰਦਾ, ਕਿਉਂਕਿ ਇੱਕ ਦਿਨ ਇੱਕ ਭਾਰੀ ਪੱਥਰ ਉਸ ਦੀ ਲੱਤ ਤੇ ਡਿੱਗਿਆ ਸੀ। ਉਸ ਦੀ ਛਾਤੀ ਵਿੱਚ ਵੀ ਦਰਦ ਰਹਿੰਦਾ, ਕਿਉਂਕਿ ਉਸ ਨੂੰ ਸਾਹ ਲੈਣ ਵਿੱਚ ਤਕਲੀਫ ਹੋਣ ਲੱਗੀ ਸੀ। ਉਸ ਦੀਆਂ ਅੱਖਾਂ ਵਿੱਚ ਅੱਥਰੂ ਆ ਜਾਂਦੇ ਜਦੋਂ ਉਹ ਆਪਣੀ ਬੇਟੀ ਸਿਮਰਨ ਅਤੇ ਪਤਨੀ ਬਲਜੀਤ ਨੂੰ ਯਾਦ ਕਰਦਾ। ਮੈਂ ਇੱਥੋਂ ਕਿਵੇਂ ਨਿਕਲਾਂਗਾ? ਮੇਰੀ ਬੇਟੀ ਮੇਰੀ ਉਡੀਕ ਕਰ ਰਹੀ ਹੋਵੇਗੀ, ਉਹ ਰੋਂਦਿਆਂ ਸੋਚਦਾ। ਪਰ ਉਸ ਦੇ ਦਿਲ ਵਿੱਚ ਇੱਕ ਉਮੀਦ ਸੀ, ਬਾਬਾ ਵਡਭਾਗ ਸਿੰਘ ਜੀ ਦੀ ਉਮੀਦ। ਉਸ ਨੇ ਆਪਣੀ ਜੇਬ ਵਿੱਚੋਂ ਇੱਕ ਛੋਟੀ ਜਿਹੀ ਤਸਵੀਰ ਕੱਢੀ, ਜਿਸ ਵਿੱਚ ਬਾਬਾ ਜੀ ਦੀ ਮੂਰਤ ਸੀ। ਬਾਬਾ ਜੀ, ਮੈਨੂੰ ਇਸ ਨਰਕ ਵਿੱਚੋਂ ਕੱਢੋ, ਮੇਰੇ ਪਰਿਵਾਰ ਨੂੰ ਆਪਣੀ ਸ਼ਰਨ ਵਿੱਚ ਰੱਖੋ, ਉਸਨੇ ਅਰਦਾਸ ਕੀਤੀ। ਰਾਤ ਨੂੰ ਜਦੋਂ ਸਾਰੇ ਸਾਥੀ ਸੋ ਰਹੇ ਹੁੰਦੇ, ਹਰਨੇਕ ਚੁੱਪਚਾਪ ਬੈਠ ਕੇ ਬਾਬਾ ਜੀ ਨੂੰ ਯਾਦ ਕਰਦਾ। ਉਸ ਨੂੰ ਯਾਦ ਸੀ ਕਿ ਜਦੋਂ ਉਹ ਡੇਰੇ ਜਾਂਦਾ ਸੀ ਤਾਂ ਧੌਲੀ ਧਾਰ ਦੇ ਪਾਣੀ ਵਿੱਚ ਇਸ਼ਨਾਨ ਕਰਦਿਆਂ ਉਸ ਨੂੰ ਇੱਕ ਅਜੀਬ ਜਿਹੀ ਸ਼ਾਂਤੀ ਮਿਲਦੀ। ਹੇ ਬਾਬਾ ਜੀ, ਮੈਨੂੰ ਇਸ ਨਰਕ ਵਿੱਚੋਂ ਸ਼ਾਂਤੀ ਦਿਓ, ਉਸਨੇ ਅਰਦਾਸ ਕੀਤੀ। ਇੱਕ ਰਾਤ ਜਦੋਂ ਹਰਨੇਕ ਕੈਂਪ ਦੇ ਕੋਨੇ ਵਿੱਚ ਬੈਠਾ ਸੀ, ਉਸ ਨੂੰ ਇੱਕ ਅਜੀਬ ਅਹਿਸਾਸ ਹੋਇਆ। ਉਸ ਨੂੰ ਲੱਗਾ ਕਿ ਜਿਵੇਂ ਕੋਈ ਉਸ ਨੂੰ ਘੂਰ ਰਿਹਾ ਹੈ। ਉਸ ਨੇ ਆਪਣੇ ਆਸੇ-ਪਾਸੇ ਦੇਖਿਆ, ਪਰ ਉੱਥੇ ਤਾਂ ਕੋਈ ਵੀ ਨਹੀਂ ਸੀ। ਰੇਤ ਦੇ ਟਿੱਬਿਆਂ ਵਿੱਚੋਂ ਇੱਕ ਛਾਇਆ ਉੱਭਰੀ, ਇੱਕ ਵੱਡੀ ਅਤੇ ਭਿਆਨਕ ਛਾਇਆ। ਹੇ ਬਾਬਾ ਜੀ, ਮੈਨੂੰ ਇਸ ਨਰਕ ਵਿੱਚ ਵੀ ਉਹ ਸ਼ਾਂਤੀ ਦਿਓ, ਉਸਨੇ ਅਰਦਾਸ ਕੀਤੀ। ਕਈ ਸਾਲ ਐਸੇ ਤਰ੍ਹਾਂ ਬੀਤ ਗਏ। ਹਰਨੇਕ ਨੇ ਕਈ ਵਾਰ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਹਰ ਵਾਰ ਉਸ ਨੂੰ ਪਕੜ ਲਿਆ ਜਾਂਦਾ। ਇੱਕ ਵਾਰ ਉਸਨੇ ਜਾਲੀ ਦੇ ਹੇਠਾਂ ਇੱਕ ਸੁਰੰਗ ਖੋਦਣ ਦੀ ਕੋਸ਼ਿਸ਼ ਕੀਤੀ। ਉਸਨੇ ਰੇਤ ਵਿੱਚ ਇੱਕ ਛੋਟਾ ਜਿਹਾ ਟੋਇਆ ਖੋਦਿਆ ਅਤੇ ਉਸ ਵਿੱਚੋਂ ਲੰਘਣ ਦੀ ਕੋਸ਼ਿਸ਼ ਕੀਤੀ, ਪਰ ਕੈਂਪ ਦੇ ਗਾਰਡ ਨੇ ਉਸ ਨੂੰ ਇਸ ਵਾਰ ਵੀ ਪਕੜ ਲਿਆ। ਉਸ ਨੂੰ ਇੰਨਾ ਮਾਰਿਆ ਗਿਆ, ਉਸ ਦੀ ਇੱਕ ਲੱਤ ਟੁੱਟ ਗਈ। ਅਗਲੀ ਵਾਰ ਜੇ ਤੂੰ ਭੱਜਣ ਦੀ ਕੋਸ਼ਿਸ਼ ਕੀਤੀ ਨਾ, ਤਾਂ ਮੈਂ ਤੈਨੂੰ ਜਿਉਂਦਾ ਨਹੀਂ ਛੱਡਾਂਗਾ, ਗਾਰਡ ਨੇ ਧਮਕੀ ਦਿੱਤੀ। ਉਸ ਨੇ ਆਪਣੀ ਚਾਬੁਕ ਨਾਲ ਹਰਨੇਕ ਦੀ ਪਿੱਠ ਤੇ ਇੱਕ ਹੋਰ ਵਾਰ ਕੀਤਾ, ਜਿਸ ਨਾਲ ਉਸ ਦੀ ਪਿੱਠ ਤੇ ਡੂੰਘੇ ਨਿਸ਼ਾਨ ਪੈ ਗਏ। ਹਰਨੇਕ ਦੀ ਸਿਹਤ ਹੁਣ ਬਹੁਤ ਖਰਾਬ ਹੋ ਚੁੱਕੀ ਸੀ। ਉਸ ਦੀ ਟੁੱਟੀ ਲੱਤ ਕਾਰਨ ਉਹ ਚੱਲ ਵੀ ਨਹੀਂ ਸਕਦਾ ਅਤੇ ਉਸ ਨੂੰ ਇੱਕ ਗੰਦੇ ਜਿਹੇ ਟੈਂਟ ਵਿੱਚ ਰੱਖਿਆ ਸੀ, ਜਿੱਥੇ ਉਸ ਨੂੰ ਨਾ ਤਾਂ ਠੀਕ ਦਵਾਈ ਮਿਲਦੀ ਅਤੇ ਨਾ ਹੀ ਸਾਫ਼ ਪਾਣੀ। ਉਸ ਦੀ ਲੱਤ ਵਿੱਚ ਇਨਫੈਕਸ਼ਨ ਹੋ ਗਈ ਅਤੇ ਉਸ ਨੂੰ ਤੇਜ਼ ਬੁਖਾਰ ਸੀ। ਉਸ ਦੀ ਛਾਤੀ ਦਾ ਜ਼ਖਮ, ਜੋ ਪਹਿਲਾਂ ਹੀ ਸੜ ਗਿਆ ਸੀ, ਹੁਣ ਹੋਰ ਡੂੰਘਾ ਹੋ ਗਿਆ। ਉਸ ਦੀਆਂ ਅੱਖਾਂ ਵਿੱਚ ਹੁਣ ਕੋਈ ਚਮਕ ਨਹੀਂ ਸੀ। ਉਸ ਨੂੰ ਲੱਗਦਾ ਸੀ ਕਿ ਹੁਣ ਇਸ ਦੀ ਜਾਨ ਨਹੀਂ ਬਚੇਗੀ। ਮੇਰੀ ਬੇਟੀ ਸਿਮਰਨ ਅਤੇ ਮੇਰੀ ਪਤਨੀ ਬਲਜੀਤ ਦਾ ਕੀ ਹੋਵੇਗਾ? ਮੈਂ ਉਹਨਾਂ ਦੇ ਸੁਪਨਿਆਂ ਨੂੰ ਕਿਵੇਂ ਟੁੱਟਣ ਦਿਆਂ? ਉਸਨੇ ਰੋਂਦਾ ਸੋਚਿਆ। ਕੁਝ ਦਿਨ ਬਾਅਦ ਇੱਕ ਵੱਡਾ ਹਾਦਸਾ ਵਾਪਰਿਆ। ਕੈਂਪ ਵਿੱਚ ਇੱਕ ਕ੍ਰੇਨ ਡਿੱਗ ਪਈ ਅਤੇ ਹਰਨੇਕ ਦੇ ਪੰਜ ਸਾਥੀ ਮਾਰੇ ਗਏ। ਹਰਨੇਕ ਵੀ ਇਸ ਹਾਦਸੇ ਵਿੱਚ ਜ਼ਖਮੀ ਹੋ ਗਿਆ। ਉਸ ਦੀ ਛਾਤੀ ਤੇ ਇੱਕ ਡੂੰਘਾ ਜ਼ਖਮ ਹੋ ਗਿਆ ਅਤੇ ਉਸ ਦੀ ਪਿੱਠ ਤੇ ਕਈ ਚੋਟਾਂ ਆਈਆਂ। ਇਸ ਹਾਦਸੇ ਦੀ ਖਬਰ ਪੰਜਾਬ ਪਹੁੰਚ ਗਈ ਅਤੇ ਗਲਤਫਹਿਮੀ ਕਾਰਨ ਇਹ ਖਬਰ ਫੈਲ ਗਈ ਕਿ ਹਰਨੇਕ ਸਿੰਘ ਵੀ ਮਾਰਿਆ ਗਿਆ। ਹਰਨੇਕ ਨੂੰ ਇੱਕ ਛੋਟੇ ਜਿਹੇ ਹਸਪਤਾਲ ਵਿੱਚ ਲਿਜਾਇਆ ਗਿਆ। ਇਸ ਹਸਪਤਾਲ ਦੀ ਹਾਲਤ ਬਹੁਤ ਖਰਾਬ ਸਨ। ਉੱਥੇ ਨਾ ਤਾਂ ਸਾਫ਼ ਬੈੱਡ ਸਨ ਅਤੇ ਨਾ ਹੀ ਠੀਕ ਦਵਾਈਆਂ। ਡਾਕਟਰ ਨੇ ਉਸ ਨੂੰ ਦੇਖ ਕੇ ਕਿਹਾ, ਇਸ ਦੀ ਜਾਨ ਬਚਣ ਦੇ ਚਾਂਸ ਬਹੁਤ ਘੱਟ ਹਨ। ਪਰ ਹਰਨੇਕ ਨੇ ਹਾਰ ਨਹੀਂ ਮੰਨੀ। ਉਸਨੇ ਆਪਣੀ ਜੇਬ ਵਿੱਚ ਰੱਖੀ ਬਾਬਾ ਜੀ ਦੀ ਤਸਵੀਰ ਨੂੰ ਛੂਹਿਆ ਅਤੇ ਅਰਦਾਸ ਕੀਤੀ, ਹੇ ਬਾਬਾ ਜੀ, ਹੇ ਮਾਲਕ, ਜੇ ਤੁਸੀਂ ਮੇਰੀ ਜਾਨ ਬਚਾ ਦਿੱਤੀ ਤਾਂ ਮੈਂ ਸਭ ਤੋਂ ਪਹਿਲਾਂ ਤੁਹਾਡੇ ਡੇਰੇ ਜਾ ਕੇ ਤੁਹਾਡਾ ਸ਼ੁਕਰਾਨਾ ਕਰਾਂਗਾ ਅਤੇ ਤੁਹਾਡੇ ਡੇਰੇ ਤੇ ਸੇਵਾ ਕਰਾਂਗਾ। ਅਤੇ ਬਾਬਾ ਜੀ ਦੀ ਕਿਰਪਾ ਦੇਖੋ, ਉਸ ਦੀ ਸਿਹਤ ਵਿੱਚ ਸੁਧਾਰ ਹੋਣ ਲੱਗਾ। ਉਸ ਦੀ ਲੱਤ ਦਾ ਇਨਫੈਕਸ਼ਨ ਘੱਟ ਹੋਣ ਲੱਗਾ ਅਤੇ ਉਸ ਦੀ ਛਾਤੀ ਦਾ ਜ਼ਖਮ ਵੀ ਭਰਨ ਲੱਗ ਪਿਆ। ਕੁਝ ਸਮੇਂ ਬਾਅਦ ਸਾਲ 2024 ਦੇ ਵਿੱਚ ਇੱਕ NGO ਦੇ ਵਰਕਰ ਉਸ ਕੈਂਪ ਵਿੱਚ ਆਏ। ਉਹਨਾਂ ਨੇ ਕੈਂਪ ਦੀ ਖਰਾਬ ਹਾਲਾਤ ਦੇਖੀ ਅਤੇ ਮਜ਼ਦੂਰਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਹਰਨੇਕ ਨੂੰ ਬਚਾ ਲਿਆ। ਉਸ ਨੂੰ ਇੱਕ ਸੁਰੱਖਿਅਤ ਥਾਂ ਤੇ ਲਿਜਾਇਆ ਗਿਆ, ਜਿੱਥੇ ਉਸ ਦੀ ਸਿਹਤ ਦਾ ਧਿਆਨ ਰੱਖਿਆ ਗਿਆ। ਉਸ ਨੂੰ ਨਵੇਂ ਕੱਪੜੇ ਦਿੱਤੇ ਗਏ ਅਤੇ ਉਸ ਦੀ ਮਦਦ ਕੀਤੀ ਗਈ। ਜਦੋਂ ਉਸ ਨੂੰ ਪੁੱਛਿਆ ਗਿਆ ਕਿ ਉਹ ਕਿੱਥੇ ਜਾਣਾ ਚਾਹੁੰਦਾ ਹੈ, ਤਾਂ ਉਸਨੇ ਕਿਹਾ, ਮੈਨੂੰ ਭਾਰਤ ਭੇਜ ਦਿਓ, ਮੈਂ ਡੇਰਾ ਬਾਬਾ ਵਡਭਾਗ ਸਿੰਘ ਜਾਣਾ ਚਾਹੁੰਦਾ ਹਾਂ। NGO ਨੇ ਉਸ ਦੀ ਟਿਕਟ ਦਾ ਪ੍ਰਬੰਧ ਕੀਤਾ ਅਤੇ ਹਰਨੇਕ ਸਿੰਘ ਸਾਲ 2025 ਦੇ ਵਿੱਚ ਭਾਰਤ ਵਾਪਸ ਆ ਗਿਆ। ਜਦੋਂ ਉਹ ਭਾਰਤ ਪਹੁੰਚਿਆ ਨਾ, ਤਾਂ ਉਸ ਦੀ ਪਹਿਲੀ ਮੰਜ਼ਿਲ ਡੇਰਾ ਬਾਬਾ ਵਡਭਾਗ ਸਿੰਘ ਸੀ। ਉਸਨੇ ਸੋਚਿਆ, ਮੈਂ ਬਾਬਾ ਜੀ ਦਾ ਸ਼ੁਕਰਾਨਾ ਕਰਾਂਗਾ, ਜਿਵੇਂ ਮੈਂ ਅਰਦਾਸ ਕੀਤੀ ਸੀ, ਉਹਨਾਂ ਨੇ ਮੇਰੀ ਜਾਨ ਬਚਾਈ ਹੈ ਅਤੇ ਮੈਨੂੰ ਉਸ ਨਰਕ ਵਿੱਚੋਂ ਬਾਹਰ ਕੱਢਿਆ ਹੈ। ਉਸਨੇ ਧੌਲੀ ਧਾਰ ਵਿੱਚ ਇਸ਼ਨਾਨ ਕੀਤਾ ਅਤੇ ਬਾਬਾ ਜੀ ਦੀ ਅਰਦਾਸ ਕੀਤੀ, ਹੇ ਬਾਬਾ ਜੀ, ਤੁਸੀਂ ਮੇਰੀ ਜਾਨ ਬਚਾ ਲਈ, ਹੁਣ ਮੇਰੇ ਪਰਿਵਾਰ ਨੂੰ ਮੇਰੇ ਨਾਲ ਮਿਲਾ ਦਿਓ। ਉਸਨੇ ਅਰਦਾਸ ਕੀਤੀ। ਐਸੇ ਤਰ੍ਹਾਂ ਆਪਾਂ ਸਮੇਂ ਵਿੱਚ ਪਿੱਛੇ ਆਈਏ ਤਾਂ ਪੰਜਾਬ ਦੇ ਵਿੱਚ ਜਦੋਂ ਬਲਜੀਤ ਕੌਰ ਨੂੰ ਹਰਨੇਕ ਸਿੰਘ ਦੀ ਮੌਤ ਦੀ ਖਬਰ ਮਿਲੀ ਨਾ, ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸਨੇ ਸਿਮਰਨ ਨੂੰ ਗਲੇ ਲਗਾਇਆ ਅਤੇ ਰੋਣ ਲੱਗੀ, ਮੇਰੇ ਸੁਪਨੇ ਟੁੱਟ ਗਏ ਸਿਮਰਨ, ਤੇਰਾ ਪਿਤਾ ਸਾਨੂੰ ਛੱਡ ਗਿਆ। ਉਸਨੇ ਰੋਂਦਿਆਂ ਕਿਹਾ। ਸਿਮਰਨ, ਜੋ ਸਿਰਫ 10 ਸਾਲ ਦੀ ਸੀ, ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ। ਉਸ ਦੀਆਂ ਅੱਖਾਂ ਵਿੱਚ ਅੱਥਰੂ ਸਨ, ਪਰ ਉਸਨੇ ਆਪਣੀ ਮਾਂ ਨੂੰ ਦਿਲਾਸਾ ਦਿੱਤਾ, ਮਾਂ, ਅਸੀਂ ਬਾਬਾ ਜੀ ਦੀ ਅਰਦਾਸ ਕਰਾਂਗੇ, ਉਹ ਸਾਨੂੰ ਸ਼ਕਤੀ ਦੇਣਗੇ, ਉਸਨੇ ਕਿਹਾ। ਪਰ ਉਸ ਤੋਂ ਬਾਅਦ ਪਰਿਵਾਰ ਦੇ ਹਾਲਾਤ ਹੋਰ ਖਰਾਬ ਹੋਣ ਲੱਗੇ। ਬਲਜੀਤ ਕੌਰ ਨੂੰ ਪਿੰਡ ਦੇ ਘਰਾਂ ਵਿੱਚ ਝਾੜੂ ਪੋਚਾ ਕਰਨਾ ਪੈਂਦਾ। ਉਸ ਦੇ ਹੱਥ ਖੁਰਦਰੇ ਹੋ ਗਏ ਅਤੇ ਉਸ ਦੀ ਕਮਰ ਦੇ ਵਿੱਚ ਹਰ ਸਮੇਂ ਦਰਦ ਰਹਿੰਦਾ। ਕਈ ਵਾਰ ਉਸ ਨੂੰ ਕੰਮ ਨਹੀਂ ਮਿਲਦਾ ਅਤੇ ਘਰ ਦੇ ਵਿੱਚ ਖਾਣ ਨੂੰ ਕੁਝ ਨਹੀਂ ਹੁੰਦਾ। ਸਿਮਰਨ ਦੇ ਕੋਲ ਸਕੂਲ ਜਾਣ ਲਈ ਜੁੱਤੇ ਤੱਕ ਨਹੀਂ ਸਨ। ਉਸ ਦੀ ਵਰਦੀ ਫਟ ਗਈ ਅਤੇ ਉਸ ਨੂੰ ਪੁਰਾਣੀਆਂ ਕਿਤਾਬਾਂ ਨਾਲ ਹੀ ਪੜ੍ਹਨਾ ਪੈਂਦਾ। ਪਿੰਡ ਦੇ ਬੱਚੇ ਸਿਮਰਨ ਦਾ ਮਜ਼ਾਕ ਉਡਾਉਂਦੇ, ਦੇਖੋ, ਇਹ ਗਰੀਬ ਲੜਕੀ ਕਿਵੇਂ ਸਕੂਲ ਆਉਂਦੀ ਹੈ, ਇਸ ਦੀ ਵਰਦੀ ਤਾਂ ਫਟੀ ਹੋਈ ਹੈ। ਉਹ ਹੱਸਦੇ। ਸਿਮਰਨ ਦੇ ਦਿਲ ਨੂੰ ਇਹ ਗੱਲਾਂ ਬਹੁਤ ਚੁੱਭਦੀਆਂ, ਪਰ ਉਸਨੇ ਹਾਰ ਨਹੀਂ ਮੰਨੀ। ਇੱਕ ਸਾਲ ਪਿੰਡ ਵਿੱਚ ਭਾਰੀ ਮੀਂਹ ਪਿਆ। ਉਹਨਾਂ ਦਾ ਕੱਚਾ ਘਰ ਵੀ ਢਹਿ ਗਿਆ। ਬਲਜੀਤ ਕੌਰ ਅਤੇ ਸਿਮਰਨ ਨੂੰ ਇੱਕ ਗੁਆਂਢੀ ਦੇ ਘਰ ਦੇ ਵਿੱਚ ਰਹਿਣਾ ਪਿਆ। ਉਸ ਦੀ ਮਾਲਕਣ ਨੇ ਉਹਨਾਂ ਨੂੰ ਬਹੁਤ ਤੰਗ ਕੀਤਾ। ਤੁਸੀਂ ਮੇਰੇ ਘਰ ਦੇ ਵਿੱਚ ਰਹਿਣਾ ਹੋ ਤਾਂ ਮੇਰੇ ਸਾਰੇ ਕੰਮ ਕਰੋ, ਉਸਨੇ ਕਿਹਾ। ਬਲਜੀਤ ਕੌਰ ਨੂੰ ਉਸਦੇ ਸਾਰੇ ਕੰਮ ਕਰਨੇ ਪੈਂਦੇ ਅਤੇ ਸਿਮਰਨ ਨੂੰ ਵੀ ਛੋਟੇ-ਮੋਟੇ ਕੰਮ ਕਰਨੇ ਪੈਂਦੇ।
ਇੱਕ ਦਿਨ ਸਿਮਰਨ ਨੇ ਗਲਤੀ ਨਾਲ ਉਸ ਮਾਲਕਨ ਦੀ ਇੱਕ ਪੁਰਾਣੀ ਚੀਨੀ ਦੀ ਪਲੇਟ ਤੋੜ ਦਿੱਤੀ। ਮਾਲਕਨ ਨੇ ਸਿਮਰਨ ਨੂੰ ਇੰਨਾ ਮਾਰਿਆ ਕਿ ਉਸ ਦੇ ਗਲੇ ਤੇ ਨੀਲੇ ਨਿਸ਼ਾਨ ਪੈ ਗਏ। "ਤੁਸੀਂ ਗਰੀਬ ਲੋਕ ਮੇਰੇ ਘਰ ਦੇ ਵਿੱਚ ਰਹਿ ਕੇ ਮੇਰਾ ਹੀ ਨੁਕਸਾਨ ਕਰਦੇ ਹੋ, ਨਿਕਲ ਜਾਓ ਇੱਥੋਂ," ਉਸਨੇ ਚੀਕਦਿਆਂ ਕਿਹਾ। ਬਲਜੀਤ ਕੌਰ ਅਤੇ ਸਿਮਰਨ ਨੂੰ ਉਸ ਘਰ ਵਿੱਚੋਂ ਵੀ ਨਿਕਲਣਾ ਪਿਆ। ਉਹਨਾਂ ਨੇ ਪਿੰਡ ਦੇ ਇੱਕ ਪੁਰਾਣੇ ਖੰਡਰ ਵਿੱਚ ਪਨਾਹ ਲਈ। ਇਹ ਖੰਡਰ ਇੱਕ ਪੁਰਾਣਾ ਗੁਰਦੁਆਰਾ ਸੀ ਜੋ ਕਈ ਸਾਲਾਂ ਤੋਂ ਬੰਦ ਸੀ। ਹੁਣ ਗੁਰਦੁਆਰੇ ਦੀ ਨਵੀਂ ਬਿਲਡਿੰਗ ਬਣ ਗਈ ਸੀ। ਇਸ ਤਰ੍ਹਾਂ ਕੰਧਾਂ ਤੇ ਚਿੱਕੜ ਲੱਗਿਆ ਹੋਇਆ ਸੀ ਅਤੇ ਇਸ ਦੀ ਛੱਤ ਵਿੱਚੋਂ ਕਈ ਵਾਰ ਪਾਣੀ ਟਪਕਦਾ। ਬਲਜੀਤ ਕੌਰ ਨੇ ਆਪਣੀ ਧੀ ਨੂੰ ਗਲੇ ਲਗਾਇਆ। "ਸਿਮਰਨ, ਰੋ ਨਾ, ਬਾਬਾ ਜੀ ਸਾਡੀ ਰੱਖਿਆ ਕਰਨਗੇ। ਅਸੀਂ ਇੱਥੇ ਰਹਾਂਗੇ ਅਤੇ ਤੇਰੀ ਪੜ੍ਹਾਈ ਜਾਰੀ ਰੱਖਾਂਗੇ," ਉਸਨੇ ਦਿਲਾਸਾ ਦਿੱਤਾ। ਬਲਜੀਤ ਕੌਰ ਨੇ ਦਿਨ ਰਾਤ ਮਿਹਨਤ ਕੀਤੀ। ਉਸਨੇ ਪਿੰਡ ਦੇ ਘਰਾਂ ਵਿੱਚ ਝਾੜੂ ਪੋਚਾ ਕੀਤਾ ਅਤੇ ਕਈ ਵਾਰ ਦੂਜਿਆਂ ਦੇ ਖੇਤਾਂ ਵਿੱਚ ਮਜ਼ਦੂਰੀ ਕੀਤੀ। ਉਸ ਦੀ ਕਮਰ ਵਿੱਚ ਦਰਦ ਇੰਨਾ ਵੱਧ ਗਿਆ ਸੀ ਕਿ ਹੁਣ ਤਾਂ ਉਹ ਝੁਕ ਵੀ ਨਹੀਂ ਸਕਦੀ ਸੀ, ਪਰ ਉਸਨੇ ਕਦੇ ਵੀ ਸਿਮਰਨ ਦੀ ਪੜ੍ਹਾਈ ਨੂੰ ਰੁਕਣ ਨਹੀਂ ਦਿੱਤਾ। ਸਿਮਰਨ ਨੇ ਵੀ ਆਪਣੀ ਮਾਂ ਦੀ ਮਿਹਨਤ ਨੂੰ ਵੇਖ ਕੇ ਸਖਤ ਮਿਹਨਤ ਕੀਤੀ। ਉਹ ਰਾਤ ਨੂੰ ਇੱਕ ਛੋਟੇ ਜਿਹੇ ਲੈਂਪ ਦੀ ਰੋਸ਼ਨੀ ਵਿੱਚ ਪੜ੍ਹਦੀ। "ਮੈਂ ਆਪਣੀ ਮਾਂ ਦੇ ਸੁਪਨਿਆਂ ਨੂੰ ਸਾਕਾਰ ਕਰਾਂਗੀ, ਮੈਂ ਆਪਣੇ ਪਿਤਾ ਦੇ ਨਾਮ ਨੂੰ ਰੋਸ਼ਨ ਕਰਾਂਗੀ," ਉਸਨੇ ਸੰਕਲਪ ਕੀਤਾ। ਹਰ ਸਾਲ ਬਲਜੀਤ ਕੌਰ ਸਿਮਰਨ ਨੂੰ ਡੇਰਾ ਬਾਬਾ ਵਡਭਾਗ ਸਿੰਘ ਲੈ ਕੇ ਜਾਂਦੀ। ਭਲਾ ਹੱਥ ਕਿੰਨਾ ਵੀ ਤੰਗ ਹੋਵੇ, ਕਿੰਨੀ ਵੀ ਗਰੀਬੀ ਹੋਵੇ, ਕਦੇ ਵੀ ਉਹਨਾਂ ਨੇ ਲਾਂਘਾ ਨਹੀਂ ਪਾਇਆ। ਉਹ ਧੌਲੀ ਧਾਰ ਵਿੱਚ ਇਸ਼ਨਾਨ ਕਰਦੀਆਂ ਅਤੇ ਬਾਬਾ ਜੀ ਦੀ ਅਰਦਾਸ ਕਰਦੀਆਂ, "ਹੇ ਬਾਬਾ ਜੀ, ਮੇਰੀ ਧੀ ਨੂੰ ਸ਼ਕਤੀ ਦਿਓ, ਸਾਡੇ ਦੁੱਖ ਦੂਰ ਕਰੋ।" ਬਲਜੀਤ ਕੌਰ ਹਰ ਵਾਰ ਇੱਕੋ ਅਰਦਾਸ ਕਰਦੀ। ਸਿਮਰਨ ਨੇ ਵੀ ਆਪਣੀ ਮਾਂ ਦੀ ਮਿਹਨਤ ਨੂੰ ਵੇਖ ਕੇ ਪੜ੍ਹਾਈ ਤੇ ਪੂਰਾ ਧਿਆਨ ਦਿੱਤਾ। ਉਹ ਆਪਣੀ ਮਾਂ ਦੀ ਹਰ ਮੁਸੀਬਤ ਨੂੰ ਦੇਖ ਰਹੀ ਸੀ। ਇੱਕ ਦਿਨ ਜਦੋਂ ਬਲਜੀਤ ਕੌਰ ਖੇਤਾਂ ਵਿੱਚ ਕੰਮ ਕਰ ਰਹੀ ਸੀ ਨਾ, ਤਾਂ ਉਸ ਨੂੰ ਗਰਮੀ ਕਾਰਨ ਚੱਕਰ ਆ ਗਏ। ਖੇਤ ਵਿੱਚ ਡਿੱਗ ਪਈ ਅਤੇ ਉਸ ਦੀ ਨੱਕ ਵਿੱਚੋਂ ਖੂਨ ਨਿਕਲਣ ਲੱਗਾ। ਸਿਮਰਨ ਨੇ ਆਪਣੀ ਮਾਂ ਨੂੰ ਇਸ ਹਾਲਾਤ ਵਿੱਚ ਦੇਖਿਆ ਅਤੇ ਉਸ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। "ਮਾਂ, ਤੁਸੀਂ ਇੰਨੀ ਮਿਹਨਤ ਕਿਉਂ ਕਰਦੇ ਹੋ? ਮੈਂ ਵੀ ਕੰਮ ਕਰਾਂਗੀ," ਉਸਨੇ ਕਿਹਾ। ਪਰ ਬਲਜੀਤ ਕੌਰ ਨੇ ਉਸ ਨੂੰ ਗਲੇ ਨਾਲ ਲਗਾਇਆ। "ਨਹੀਂ ਮੇਰੀ ਰਾਣੀ, ਤੂੰ ਪੜ੍ਹਾਈ ਕਰ, ਬਾਬਾ ਜੀ ਸਾਡੀ ਮਦਦ ਕਰਨਗੇ," ਉਸਨੇ ਕਿਹਾ। ਕਈ ਸਾਲ ਐਸੇ ਤਰ੍ਹਾਂ ਬੀਤ ਗਏ। ਸਿਮਰਨ ਦੀ ਮਿਹਨਤ ਅਤੇ ਬਾਬਾ ਜੀ ਦੀ ਕਿਰਪਾ ਨਾਲ ਉਸ ਨੂੰ ਸਕੂਲ ਦੇ ਵਿੱਚ ਚੰਗੇ ਨੰਬਰ ਮਿਲਣ ਲੱਗੇ। ਉਸ ਦੀ ਅਧਿਆਪਕ ਨੇ ਉਸ ਨੂੰ scholarship ਦਿਵਾਈ, ਜਿਸ ਨਾਲ ਉਸ ਦੀ ਪੜ੍ਹਾਈ ਦਾ ਖਰਚਾ ਨਿਕਲਣ ਲੱਗਾ। ਸਿਮਰਨ ਨੇ ਸੋਚਿਆ, ਮੈਂ ਇੱਕ ਦਿਨ ਜ਼ਰੂਰ ਵੱਡੀ ਅਫਸਰ ਬਣਾਂਗੀ, ਮੈਂ ਆਪਣੀ ਮਾਂ ਦੀ ਮਿਹਨਤ ਨੂੰ ਸਫਲ ਬਣਾਵਾਂਗੀ। ਸਿਮਰਨ ਨੇ ਆਪਣੀ ਪੜ੍ਹਾਈ ਤੇ ਪੂਰਾ ਧਿਆਨ ਦਿੱਤਾ। ਉਸ ਨੇ ਸਕੂਲ ਵਿੱਚ ਹਰ ਸਾਲ ਟੌਪ ਕੀਤਾ। ਉਸ ਦੀਆਂ ਅਧਿਆਪਕਾਂ ਨੇ ਉਸ ਦੀ ਮਿਹਨਤ ਤੇ ਖੂਬ ਸ਼ਲਾਘਾ ਕੀਤੀ। "ਸਿਮਰਨ, ਤੂੰ ਇੱਕ ਦਿਨ ਵੱਡੀ ਅਫਸਰ ਬਣੇਂਗੀ," ਉਸ ਦੇ ਅਧਿਆਪਕ ਨੇ ਕਿਹਾ। ਸਿਮਰਨ ਨੇ ਮੁਸਕਰਾਉਂਦਿਆਂ ਕਿਹਾ, "ਮੈਡਮ, ਮੈਂ SP ਬਣਾਂਗੀ। ਬਾਬਾ ਜੀ ਦੀ ਕਿਰਪਾ ਨਾਲ ਮੈਂ ਆਪਣੀ ਮਾਂ ਦੇ ਸੁਪਨਿਆਂ ਨੂੰ ਪੂਰਾ ਕਰਾਂਗੀ।" ਸਿਮਰਨ ਨੇ ਦਿਨ ਰਾਤ ਮਿਹਨਤ ਕੀਤੀ। ਉਸ ਨੇ ਆਪਣੇ ਸਕੂਲ ਦੀ ਪੜ੍ਹਾਈ ਪੂਰੀ ਕੀਤੀ ਅਤੇ ਫਿਰ ਕਾਲਜ ਵਿੱਚ ਦਾਖਲਾ ਲਿਆ, ਪਰ ਕਾਲਜ ਦੀ ਫੀਸ ਬਹੁਤ ਜ਼ਿਆਦਾ ਸੀ।
ਬਲਜੀਤ ਕੌਰ ਨੇ ਆਪਣੇ ਗਹਿਣੇ ਵੇਚ ਦਿੱਤੇ ਅਤੇ ਸਿਮਰਨ ਨੂੰ ਪੜ੍ਹਾਉਣ ਲਈ ਹਰ ਸੰਭਵ ਕੋਸ਼ਿਸ਼ ਕੀਤੀ। ਸਿਮਰਨ ਨੇ ਵੀ ਆਪਣੀ ਮਾਂ ਦੀ ਮਿਹਨਤ ਨੂੰ ਵੇਖ ਕੇ ਹਾਰ ਨਹੀਂ ਮੰਨੀ। ਉਹ ਦਿਨ ਵਿੱਚ ਕਾਲਜ ਜਾਂਦੀ ਅਤੇ ਰਾਤ ਨੂੰ ਇੱਕ ਛੋਟੀ ਜਿਹੀ ਨੌਕਰੀ ਕਰਦੀ। ਉਹ ਇੱਕ ਦੁਕਾਨ ਦੇ ਖਾਤੇ ਲਿਖਦੀ, ਜਿਸ ਨਾਲ ਉਸ ਨੂੰ ਥੋੜ੍ਹੇ ਬਹੁਤ ਪੈਸੇ ਮਿਲਦੇ। ਸਿਮਰਨ ਨੇ UPSC ਦੀ ਪ੍ਰੀਖਿਆ ਦੀ ਤਿਆਰੀ ਸ਼ੁਰੂ ਕੀਤੀ। ਉਸ ਨੇ ਆਪਣੇ ਕਮਰੇ ਦੀ ਕੰਧਾਂ ਤੇ ਬਾਬਾ ਜੀ ਦੀ ਤਸਵੀਰ ਲਗਾਈ। ਹਰ ਰੋਜ਼ ਪੜ੍ਹਾਈ ਸ਼ੁਰੂ ਕਰਨ ਤੋਂ ਪਹਿਲਾਂ ਅਰਦਾਸ ਕਰਦੀ, "ਹੇ ਬਾਬਾ ਜੀ, ਮੈਨੂੰ ਸ਼ਕਤੀ ਦਿਓ, ਮੇਰੀ ਮਿਹਨਤ ਨੂੰ ਸਫਲ ਬਣਾਓ।" ਉਸਨੇ ਘੰਟਿਆਂ ਘੰਟੇ ਪੜ੍ਹਾਈ ਕੀਤੀ। ਕਈ ਵਾਰ ਉਸ ਨੂੰ ਭੁੱਖੇ ਪੇਟ ਸੌਣਾ ਪੈਂਦਾ। ਸਿਮਰਨ ਨੂੰ UPSC ਦੀ ਤਿਆਰੀ ਦੌਰਾਨ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਉਸ ਦੇ ਕੋਚਿੰਗ ਸੈਂਟਰ ਦੇ ਸਾਥੀ ਉਸ ਦਾ ਮਜ਼ਾਕ ਉਡਾਉਂਦੇ, "ਇਹ ਗਰੀਬ ਕੁੜੀ UPSC ਪਾਸ ਕਰ ਲਵੇਗੀ? ਇਸ ਨੂੰ ਤਾਂ ਨਵੀਆਂ ਕਿਤਾਬਾਂ ਖਰੀਦਣ ਦੇ ਵੀ ਪੈਸੇ ਨਹੀਂ ਹਨ।" ਉਹ ਸੋਚਦੇ ਅਤੇ ਹੱਸਦੇ। ਸਿਮਰਨ ਦੇ ਦਿਲ ਨੂੰ ਇਹ ਗੱਲਾਂ ਬਹੁਤ ਚੁਭਦੀਆਂ, ਪਰ ਉਸਨੇ ਆਪਣੀ ਮਿਹਨਤ ਜਾਰੀ ਰੱਖੀ। ਉਸਨੇ ਆਪਣੇ ਸਾਥੀਆਂ ਦੀਆਂ ਪੁਰਾਣੀਆਂ ਕਿਤਾਬਾਂ ਲੈ ਕੇ ਪੜ੍ਹਾਈ ਕੀਤੀ। ਉਸਨੇ ਰਾਤ-ਰਾਤ ਭਰ ਜਾਗ ਕੇ ਨੋਟਸ ਬਣਾਏ। ਇੱਕ ਦਿਨ ਜਦੋਂ ਸਿਮਰਨ UPSC ਪ੍ਰੀਖਿਆ ਦੇਣ ਜਾ ਰਹੀ ਸੀ, ਤਾਂ ਉਸਦੀ ਮਾਂ ਨੂੰ ਤੇਜ਼ ਬੁਖਾਰ ਹੋ ਗਿਆ। ਬਲਜੀਤ ਕੌਰ ਦੀ ਹਾਲਾਤ ਇੰਨੇ ਖਰਾਬ ਸਨ ਕਿ ਉਹ ਬੈੱਡ ਤੇ ਪਈ ਰਹੀ। ਸਿਮਰਨ ਨੇ ਆਪਣੀ ਮਾਂ ਨੂੰ ਦੇਖਿਆ ਅਤੇ ਉਸ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। "ਮਾਂ, ਮੈਂ ਪ੍ਰੀਖਿਆ ਦੇਣ ਨਹੀਂ ਜਾਵਾਂਗੀ, ਮੈਂ ਤੁਹਾਡੇ ਨਾਲ ਰਹਾਂਗੀ," ਉਸਨੇ ਕਿਹਾ। ਪਰ ਬਲਜੀਤ ਕੌਰ ਨੇ ਉਸ ਦਾ ਹੱਥ ਫੜਿਆ। "ਨਹੀਂ ਸਿਮਰਨ, ਤੂੰ ਜ਼ਰੂਰ ਜਾਵੇਂਗੀ। ਇਹ ਤੇਰੇ ਪਿਤਾ ਦਾ ਸੁਪਨਾ ਸੀ। ਬਾਬਾ ਜੀ ਮੇਰੀ ਰੱਖਿਆ ਕਰਨਗੇ। ਤੂੰ ਆਪਣੀ ਪ੍ਰੀਖਿਆ ਤੇ ਧਿਆਨ ਦੇ," ਉਸਨੇ ਕਿਹਾ। ਸਿਮਰਨ ਪ੍ਰੀਖਿਆ ਦੇਣ ਲਈ ਗਈ। ਉਸਨੇ ਆਪਣੀ ਸਾਰੀ ਮਿਹਨਤ ਅਤੇ ਬਾਬਾ ਜੀ ਦੀ ਕਿਰਪਾ ਨਾਲ ਪ੍ਰੀਖਿਆ ਵਿੱਚ ਚੰਗੇ ਨੰਬਰ ਲਏ। ਜਦੋਂ ਉਸ ਦਾ ਨਤੀਜਾ ਆਇਆ ਤਾਂ ਉਸਨੇ UPSC ਪਾਸ ਕਰ ਲਿਆ। ਜਦੋਂ ਉਸ ਨੂੰ IPS ਦੀ ਪੋਸਟ ਮਿਲੀ ਤਾਂ ਉਸ ਦੀ ਮਾਂ ਦੀਆਂ ਅੱਖਾਂ ਵਿੱਚੋਂ ਅੱਥਰੂ ਆ ਗਏ। "ਮੇਰੀ ਬੇਟੀ, ਤੂੰ ਮੇਰਾ ਮਾਣ ਵਧਾ ਦਿੱਤਾ। ਇਹ ਸਭ ਬਾਬਾ ਜੀ ਦੀ ਕਿਰਪਾ ਨਾਲ ਸੰਭਵ ਹੋਇਆ," ਬਲਜੀਤ ਕੌਰ ਨੇ ਕਿਹਾ। ਸਿਮਰਨ ਨੇ ਮਾਂ ਨੂੰ ਗਲੇ ਲਗਾਇਆ। "ਮਾਂ, ਮੈਂ ਡੇਰਾ ਬਾਬਾ ਵਡਭਾਗ ਸਿੰਘ ਜਾਵਾਂਗੀ, ਬਾਬਾ ਜੀ ਦਾ ਸ਼ੁਕਰਾਨਾ ਕਰਨ।" ਚਲੋ, ਸਮਾਂ ਬੀਤਿਆ ਅਤੇ ਸਿਮਰਨ ਨੇ ਆਪਣੀ SP ਦੀ ਵਰਦੀ ਪਾਈ ਅਤੇ ਡੇਰਾ ਬਾਬਾ ਵਡਭਾਗ ਸਿੰਘ ਲਈ ਰਵਾਨਾ ਹੋ ਗਈ। ਡੇਰੇ ਦਾ ਰਸਤਾ ਹਰਿਆ ਭਰਿਆ ਸੀ। ਚਾਰੇ ਪਾਸੇ ਪਹਾੜ ਸਨ ਅਤੇ ਉਹਨਾਂ ਦੀਆਂ ਚੋਟੀਆਂ ਤੇ ਬਰਫ਼ ਚਮਕ ਰਹੀ ਸੀ। ਸਿਮਰਨ ਜਦੋਂ ਡੇਰੇ ਵਿੱਚ ਪਹੁੰਚੀ ਤਾਂ ਉੱਥੇ ਸ਼ਰਧਾਲੂਆਂ ਦੀ ਭੀੜ ਸੀ। ਸਿਮਰਨ ਨੇ ਆਪਣੇ ਪਿਤਾ ਨੂੰ ਦੇਖਿਆ। "ਸਿਮਰਨ, ਮੇਰੀ ਬੇਟੀ!" ਹਰਨੇਕ ਸਿੰਘ ਨੇ ਹੈਰਾਨੀ ਨਾਲ ਦੇਖਿਆ। ਸਿਮਰਨ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਸਨੇ ਆਪਣੇ ਪਿਤਾ ਨੂੰ ਗਲੇ ਨਾਲ ਲਗਾ ਲਿਆ। "ਪਿਤਾ ਜੀ, ਤੁਸੀਂ ਜਿਉਂਦੇ ਹੋ? ਸਾਨੂੰ ਤਾਂ ਖਬਰ ਮਿਲੀ ਸੀ ਕਿ ਤੁਸੀਂ ਗੁਜ਼ਰ ਗਏ।" ਹਰਨੇਕ ਸਿੰਘ ਨੇ ਦੱਸਿਆ, "ਸਿਮਰਨ, ਮੈਂ 20 ਸਾਲ ਨਰਕ ਵਿੱਚ ਰਿਹਾ ਹਾਂ। ਮੈਨੂੰ ਤਸੀਹੇ ਦਿੱਤੇ ਗਏ, ਮੇਰਾ ਪਾਸਪੋਰਟ ਖੋਹ ਲਿਆ, ਪਰ ਮੈਂ ਹਰ ਰੋਜ਼ ਬਾਬਾ ਵਡਭਾਗ ਸਿੰਘ ਨੂੰ ਯਾਦ ਕੀਤਾ। ਉਹਨਾਂ ਦੀ ਕਿਰਪਾ ਨਾਲ ਹੀ ਮੈਂ ਜਿਉਂਦਾ ਹਾਂ। ਇਸ ਤਰ੍ਹਾਂ ਆਪਾਂ ਸਭ ਇੱਥੇ ਹਾਂ, ਇਹ ਸਭ ਬਾਬਾ ਜੀ ਦੀ ਕਿਰਪਾ ਹੈ। ਤੂੰ ਵੀ ਅੱਜ ਵੱਡੀ ਅਫਸਰ ਬਣ ਚੁੱਕੀ ਹੈ। ਮੇਰਾ ਸੀਨਾ ਚੌੜਾ ਹੋ ਚੁੱਕਿਆ ਹੈ। ਇੰਨਾ ਕਹਿੰਦੇ ਹਰਨੇਕ ਸਿੰਘ ਨੇ ਆਪਣੀ ਧੀ ਨੂੰ ਗਲੇ ਨਾਲ ਲਗਾ ਲਿਆ। ਸਿਮਰਨ ਅਤੇ ਹਰਨੇਕ ਸਿੰਘ ਨੇ ਇਕੱਠੇ ਮੱਥਾ ਟੇਕਿਆ। ਉਹਨਾਂ ਨੇ ਬਾਬਾ ਜੀ ਦੀ ਮੂਰਤ ਤੇ ਇੱਕ ਚਾਦਰ ਚੜਾਈ ਅਤੇ ਪ੍ਰਸ਼ਾਦ ਲਿਆ। ਸਿਮਰਨ, ਹਰਨੇਕ ਸਿੰਘ ਅਤੇ ਬਲਜੀਤ ਕੌਰ ਘਰ ਵਾਪਸ ਆ ਗਏ। ਜਦੋਂ ਬਲਜੀਤ ਕੌਰ ਨੇ ਆਪਣੇ ਘਰ ਵਾਲੇ ਨੂੰ ਦੇਖਿਆ ਤਾਂ ਉਹ ਰੋਣ ਲੱਗੀ। ਮੈਂ ਸੋਚਿਆ ਸੀ ਕਿ ਤੁਸੀਂ ਸਾਨੂੰ ਛੱਡ ਦਿੱਤਾ, ਪਰ ਬਾਬਾ ਜੀ ਨੇ ਸਾਨੂੰ ਫੇਰ ਮਿਲਾ ਦਿੱਤਾ ਹੈ। ਸਿਮਰਨ ਨੇ ਮੁਸਕਰਾਉਂਦਿਆਂ ਕਿਹਾ, ਮਾਂ, ਇਹ ਤਾਂ ਬਾਬਾ ਵਡਭਾਗ ਸਿੰਘ ਜੀ ਦੀ ਕਿਰਪਾ ਹੈ। ਹਾਂਜੀ ਸਾਧ ਸੰਗਤ ਜੀ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਇਹ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ ਤਾਂ ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ। ਹਾਂਜੀ ਸਾਧ ਸੰਗਤ ਜੀ, ਦਿਓ ਜੀ ਸਾਨੂੰ ਇਜਾਜ਼ਤ। ਆਪਣੇ ਦੋਸਤਾਂ ਮਿੱਤਰਾਂ ਨੂੰ ਇਹ video ਸ਼ੇਅਰ ਜ਼ਰੂਰ ਕਰ ਦੇਣਾ ਜੀ। ਤੁਸੀਂ WhatsApp ਦੇ ਉੱਪਰ ਇਸ ਨੂੰ ਸਟੇਟਸ ਵੀ ਲਗਾ ਸਕਦੇ ਹੋ। ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ। ਧੰਨਵਾਦ।